ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ ਜਿਹੜੇ ਰੈਜ਼ੀਡੈਂਟ ਆਫ ਬਟਾਲਾ ਹਾਲ ਵਾਸੀ ਕਾਂਡੇ ਦੇ ਰਹਿਣ ਵਾਲੇ ਆ ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜੀਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜੀਨਾਮਾ ਕਰਾਓ ਉਹਨਾਂ ਨੇ ਪੁੱਛਿਆ ਕੌਣ ਹੋ ਤੁਸੀਂ ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਆਲਫਾ ਮਾਲ ਦੇ ਨੇੜੇ ਇੱਕ ਜਗ੍ਹਾ ਤੇ ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ ਉਹ ਉਹਨਾਂ ਨੂੰ ਇੱਕ ਕਮਰੇ ਚ ਲੈ ਗਏ ਅੰਦਰੋਂ ਕੁੰਡੀ ਲਾਤੀ ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲਿਆਏ ਦੋ ਤਿੰਨ ਲੇਡੀਜ਼ ਵੀ ਲਿਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ ਇਹਦੇ ਨਾਲ ਹੀ ਇਹ ਲੇਡੀਜ਼ ਨੇ ਬੰਦਿਆਂ ਨੇ ਇਹਨਾਂ ਦੇ ਵੀ ਕੰਪਲੇਨੈਂਟ ਦੇ ਵੀ ਕਪੜੇ ਲਾਤੇ ਲੇਡੀਜ਼ ਨੇ ਆਪਣੇ ਵੀ ਲਾਤੇ ਤੇ ਅਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓਜ਼ ਦਿਖਾ ਕੇ ਇਹਨਾਂ ਨੂੰ ਥ੍ਰੀਟਨ ਕਰਨ ਲੱਗ ਗਏ ਤੇ ਐਕਸਟਰੈਕਟ ਕਰਨ ਲੱਗ ਗਏ ਇਹਦੇ ਵਿੱਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ 유ਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ કુલ ਗੱਲਬਾਤ 4 ਲੱਖ ਤੇ ਨਿਬੜੀ ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ ਇਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਜ ਹੋਇਆ ਤੇ ਪੁਲਿਸ ਨੇ ਟਰੈਪ ਲਾ ਕੇ કુલ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਐ ਤਿੰਨ ਮਕਬੂਲਪੁਰੇ ਦੇ ਐ ਤਿੰਨ ਜਲੰਧਰ ਤੇ ਰਹਿਣ ਵਾਲੇ ਐ ਦੋ ਗੁਰਦਾਸਪੁਰ ਦੇ ਐ ਗਤਵਾਨ ਇੱਕ ਮਾਨਸਾ ਤੋਂ ਵੀ ਐ ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 ਆਰਬੀ ਦਾ ਐਸਆਈਬੀ ਅਰੈਸਟ ਹੋਇਆ ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ ਐਫਆਈਆਰ ਰਜਿਸਟਰ ਕੀਤਾ ਹੈ ਜਿਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆਂ ਅੰਡਰ ਸੈਕਸ਼ਨਸ ਆਫ ਕ੍ਰਿਮੀਨਲ ਇੰਟੀਮੀਡੇਸ਼ਨ ਕਾਂਸਪੀਰੇਸੀ ਕਿਡਨਾਪਿੰਗ ਐਕਸਟਰਸ਼ਨ ਔਰ ਆਰਗੇਨਾਈਜ਼ਡ ਕਰਾਇਮ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ ਜਿਹੜੇ ਇਹੋ ਜੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਆਂ ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਆਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਸ ਕਲਿੱਕ ਕਰਕੇ ਉਹਨਾਂ ਤੋਂ ਰੈਨਸਮ ਡਿਮਾਂਡ ਕਰਦੇ ਆਂ ਫਰौती ਮੰਗਦੇ ਆਂ ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛ ਗਏ ਚ ਤੋਂ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹਨ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹਨ ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਨਾਂ ਦੇ ਗਰੋਵ ਵਿੱਚ ਹੋਰ ਕਿੰਨੇ ਬੰਦੇ ਆ ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਆ ਉਹ ਪਤਾ ਕੀਤਾ ਜਾਏਗਾ ਮੜੀ ਵਿੱਚ ਡਾਕਟਰ ਜੀ ਨੂੰ ਕੋ ਸਟਲ ਅਖਰ ਕਰ ਲੈ ਆ ਸੀ ਦਾ ਉਹ ਤਫਤੀਸ਼ ਦਾ ਹਿੱਸਾ ਹੈ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ ਥਾਣੇਦਾਰ ਦਾ ਕਿੰ사 ਰਿਪੋਰਟ ਇਹ ਇਹ ਜਿੰਨਾ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਜੀ ਇਹ ਹੀ ਗੈਂਗ ਦਾ ਹਿੱਸਾ ਹੈ ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜੀ ਹਮ ਜਿਹੜੇ ਬਾਰੇ ਜਾਨ ਸਾਰੇ ਇੱਕੋ ਹੀ ਗਰੋਪ ਦੇ ਮੈਂਬਰ ਨੇ ਬਿਲਕੁਲ ਜੀ ਇਹ ਆਪਸ ਵਿੱਚ ਮਿਲੇ ਜੁਲੇ ਹੀ ਆਂ ਕੁਝ ਨੇ ਕ੍ਰਾਈਮ ਇੱਥੇ ਕੀਤਾ ਹੈ ਕੁਝ ਪਹਿਲਾਂ ਇਨਸੀਡੈਂਟ ਇੱਕ ਅੱਧੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ ਹੈ ਇਹੋ ਜਿਹਾ ਸਿਮਿਲਰ ਲਾਈਨਸ ਨੇ ਉਹ ਚਲੋ ਕਾਲਪ ਬੱਲੇ ਕਾਮੇ ਦੱਸਦੇ ਇਹਨਾਂ ਚੋਂ ਦੋ ਬੰਦੇ ਆਤੇ ਮਾਮਲੇ ਦਰਜੇ ਜਿੰਨਾ ਚੋ ਇੱਕ ਆਲਰੇਡੀ ਫੜਿਆ ਗਿਆ 379B ਦਾ ਇੱਕ ਹੋਰ ਇੰਡੀਵਿਜੂਅਲ ਤੇ ਦਰਜੇ ਹੈ ਮਹਲਾਵਰੇ ਵਿੱਚ ਮਾਸਟਰਮਾਈਂਡ ਹੋ ਰਹਾ ਮੈਨਾਂ ਤੇ ਜਿਹੜਾ ਅਪਰਾਧ ਕਰਨ ਚਲਾ ਰਿਹਾ ਹੈ ਇਹ ਪੁੱਛਗੇ ਚ ਦੇ ਬੇਸਿਸ ਤੇ ਅਸੀਂ ਪਤਾ ਕਰਾਂਗੇ ਸਰ ਗ੍ਰਿਫਤਾਰੀ ਹੋਣੀਆਂ ਜੀ ਇਹ ਇਹਦੇ ਚੋ ਜੀ ਕੁਝ ਗ੍ਰਿਫਤਾਰ ਹੋ ਗਏ ਆਂ ਕੁਝ ਹੋਣੇ ਰਹਿੰਦੇ ਆਂ ਜੀ ਉਹਨਾਂ ਦੀ ਛਾਪੇਮਾਰੀ ਕੀਤੀ ਆ ਰਹੀ ਹੈ ਜੀ ਬਿਲਕੁਲ ਬਿਲਕੁਲ ਜੀ ਅਸੀਂ ਸਾਰੇ ਫੜਾਂਗੇ ਤਾਂ ਹੈ ਕਿ ਆਪਸ ਵਿੱਚ ਮਲੇ ਕਿਸ ਤਰੀਕੇ ਇਹ ਜੀ ਅਸੀਂ ਮੈਂ ਕਿਹਾ ਹੈ ਕਿ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਕੀਤੀ ਹੈ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਕੁਝ-ਕੁਝ ਕਰਾਂਗੇ ਕਿ ਇਹਨਾਂ ਨੇ ਗਰੁੱਪ ਕਿਵੇਂ ਫਾਰਮ ਕੀਤਾ ਕਿਵੇਂ ਇੱਕ ਦੂਜੇ ਨੂੰ ਜਾਣਦੇ ਸੀ ਮਾੜੀ ਤਕਸੀਅਤ ਵਾਲੇ ਹੀ ਬੰਦੇ ਸੀ ਤਾਂ ਹੀ ਇਹੋ ਜੇ ਇਕੱਠੇ ਹੋ ਕੇ ਕ੍ਰਾਈਮ ਕਰ ਰਹੇ ਸੀ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਬਣਾ ਜਿਨਾਂ ਨੂੰ ਪਤਾ ਚੱਲਿਆ ਜੀ ਹੋ ਗਿਆ ਕੁਝ ਸਮਾਂ ਹੋ ਗਿਆ ਕਿਉਂਕਿ ਪਹਿਲਾਂ ਵੀ ਇਨਸੀਡੈਂਟਸ ਪਤਾ ਚੱਲੇ ਹਨ ਜੋ ਇਹਨਾਂ ਨੇ ਕੀਤੇ ਹਨ ਜਲਾ ਗਰੀ ਇਹਨਾਂ ਦੇ ਬਾਰੇ ਮਾਣ ਲੱਗੀ ਗਈ ਹੈ ਜਦੇ ਉੱਪਰ ਸਾਰਾ ਬੇਲਾਸ ਕੇ ਕੰਮ ਕਰਵਾਇਆ ਜਾ ਰਿਹਾ ਹੈ ਜਿਆ ਇਹ ਵੱਖ-ਵੱਖ ਜਗ੍ਹਾ ਤੇ ਕਰਦੇ ਆਂ ਜੀ ਕੁਝ ਇੱਥੇ ਜਿਵੇਂ ਅੱਜ ਜਿਹੜ ਇੱਕ ਕੇਸ ਇਹੋ ਜਿਹਾ ਸਿਮਿਲਰ ਲਾਈਨਸ ਵਿੱਚ ਹੋਰ ਸ਼ਹਿਰ ਚੋ ਵੀ ਪਤਾ ਚੱਲਿਆ ਤੇ ਉਹੀ ਇਸ ਪਤਾ ਕਰ ਹਾਂਜੀ ਹਾਂਜੀ ਬਿਲਕੁਲ ਹੋਰ ਮਹਿਲਾਵਾਂ ਵੀ ਹੈ ਜੀ ਹਾਂਜੀ ਕਵਰ ਕੀਤਾ ਹੈ ਹਾਂਜੀ ਇਹਦੇ ਚੋ 36000 ਕੈਸ਼ ਰਿਕਵਰ ਹੋਇਆ 15 ਮੋਬਾਈਲ ਫੋਨ ਹੋਏ ਹਨ ਤਿੰਨ ਕਾਰਸ ਹੋਈਆਂ ਔਰ ਫੇਕ ਆਈ ਕਾਰਡਸ ਰਿਕਵਰ ਹੋਏ ਚ ਮੌਕੇ ਤੇ ਕੀ ਭੂਮਿਕਾ ਸੀ ਮੇਨ ਤੌਰ ਤੇ ਪੁਲਿਸ ਵਾਲੇ ਦੀ ਕੀ ਭੂਮਿਕਾ ਸੀ ਪੁਲਿਸ ਵਾਲਾ ਅਸੀਂ ਜੀ ਪੁੱਛਗਿਛ ਕਰ ਰਹੇ ਹਾਂ ਬਟ ਜਿੰਨਾ ਪਤਾ ਚੱਲਿਆ ਆਪਣੀ ਯੂਨੀਫਾਰਮ ਦਾ ਨਜਾਇਜ਼ ਫਾਇਦਾ ਉਠਾ ਕੇ ਉਹ ਐਕਸਟਰਸ਼ਨ ਵਿੱਚ ਹੀ ਇਹਨਾਂ ਦੀ ਮਦਦ ਕਰਦੇ ਸੀ ਤੇ ਉਹਦੇ ਚਾਦੀ ਵਾਈਫ ਵੀ ਇਨਵੋਲ ਪੁਲਿਸ ਵਾਲੇ ਪਤਾ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਤੇ ਪਹਿਲੇ ਦਿਨ ਕਿੰਨੇ ਬੰਦੇ ਅਰੈਸਟ ਹੋਏ ਸੀ ਜਦੋਂ ਇਹ ਫੜੇ ਗਏ ਸੀ ਪਹਿਲੇ ਦਿਨ ਕਿੰਨੇ ਹੋਏ ਸੀ ਅਮਨ ਜੀ ਪੰਜ ਪਹਿਲੇ ਦਿਨ 5 ਹੋਏ ਸੀ ਜੀ ਫਿਰ ਅਸੀਂ ਬਾਅਦ ਚ 7 ਹੋਰ ਕੀਤਾ ਕਿੰਨਾ ਖ ਕਾਮਯਾਬੀ ਹੈ ਕਿ ਸਭ ਸਭ ਪੂਰੇ ਪੰਜਾਬ ਚ ਨੈਟਵਰਕ ਚੱਲਦਾ ਸੀ ਬਿਲਕੁਲ ਜੀ ਅਸੀਂ ਜਿਵੇਂ ਦੇਖ ਹੀ ਪਾ ਰਹੇ ਹਾਂ ਮਾਨਸਾ ਤੋਂ ਲੈ ਕੇ ਹੁਸ਼ਿਆਰਪੁਰ ਗੁਰਦਾਸਪੁਰ ਜਲੰਧਰ ਸਾਰੇ ਜਗ੍ਹਾ ਦੇ ਹਨ ਤਾਂ ਅਸੀਂ ਇਹੀ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਸ਼ਹਿਰਾਂ ਚ ਇਹਨਾਂ ਨੇ ਇਹੋ ਜਿਹਾ ਕ੍ਰਾਈਮ ਕੀਤਾ ਹੈ ਲੋਕਾਂ ਨੂੰ ਪਤਾ ਪੈਸੀ ਇਹ ਕਹਿੰਦੇ ਬਹੁਤ ਸਾਰੇ ਲੋਕ ਨੇ ਜਿਹੜੇ ਹਜੇ ਸਾਹਮਣੇ ਨਹੀਂ ਆਏ ਡਾਣੂ ਕੀ ਤੁਸੀਂ ਆਪਣੇ ਵੱਲੋਂ ਕਹਿਣਾ ਕਰਦੇ ਹੋ ਅਸੀਂ ਜੀ ਇਹੀ ਕਹਿਣਾ ਚਾਹਾਂਗੇ ਅਸੀਂ ਸਮਝਦੇ ਹਾਂ ਕਿ ਇਹ ਇੰਬੈਰਸਿੰਗ ਔਰ ਹਿਊਮਿਲੀਏਟਿੰਗ ਹੋ ਜਾਂਦਾ ਕਿਸੇ ਵੀ ਬੰਦੇ ਲਈ ਜਦ ਉਹਨਾਂ ਨਾਲ ਇਹੋ ਜਿਹਾ ਹੁੰਦਾ ਹੈ ਬਟ ਜਿਵੇਂ ਇਹ ਇੰਡੀਵਿਜੂਅਲ ਨੇ ਬਹੁਤ ਕਰੇਜ ਦਿਖਾਉਂਦੇ ਹੋਏ ਬਹਾਦਰੀ ਦਿਖਾਉਂਦੇ ਹੋਏ ਪੁਲਿਸ ਨੂੰ ਅਪਰੋਚ ਕੀਤਾ ਤਾਂ ਅਸੀਂ ਇਹ ਗ੍ਰੋਹ ਦਾ ਪਰਦਾ ਖੋਲ੍ਹ ਵੀ ਕੀਤਾ ਇਹਨਾਂ ਚੋ ਫੜ ਵੀ ਲਏ ਆ ਬਾਰੇ ਇੰਡੀਵਿਜੂਅਲ ਅਸੀਂ ਇਹੀ ਕਹਾਂਗੇ ਕਿ ਤੁਹਾਡੇ ਨਾਲ ਜੇ ਕੁਝ ਵੀ ਇਹੋ ਜਿਹਾ ਹੁੰਦਾ ਕੋਈ ਵੀ ਐਕਸਟਰੋਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਕਾਈਂਡਲੀ ਪੁਲਿਸ ਨੂੰ ਅਪਰੋਚ ਕਰੋ ਸਾਡੀ ਪੁਲਿਸ ਟੀਮ ਬਹੁਤ ਇਫੈਕਟਿਵ ਹੈ ਇੱਥੇ ਵੀ ਐਸ ਐਚ ਓ ਮੰਗੂਲਪੁਰਾ ਅਮਨਜੋਤ ਨੇ ਏ ਸੀ ਪੀ ਈਸਟ ਸ਼ੀਤਲ ਨੇ ਬਹੁਤ ਕੁਇਕ ਰਿਐਕਟ ਕਰਦੇ ਹੋਏ ਸਾਰੇ ਬੰਦਿਆਂ ਨੂੰ ਫੜ ਲਿਆ ਹੈ ਸਰ ਜੀ ਕਿੰਨੀ ਡਿਮਾਂਡ ਕੀਤੀ ਜੀ ਮੈਡਮ ਇਹਨਾਂ ਦੇ ਵੱਲੋਂ ਵਾਖ ਵਾਖ ਜਿਹੜੇ ਲੋਕਾਂ ਦੇ ਕੋਲ ਪਹੁੰਚਿਆ ਨੇ ਇਹਨਾਂ ਤੋਂ ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ ਲੱਖਾਂ ਦੀ ਨਮਾਟ ਕਿੰਨੇ ਜੈਂਟਸ ਨੂੰ ਰਿਲੀਜ਼ ਕਰਿਆ ਮੈਲਾ ਇਹਦੇ ਚੋ ਤਿੰਨ ਲੇਡੀਜ਼ ਹੈ ਚਾਰ ਲੇਡੀਜ਼ ਹੈ ਜੀ ਤੇ ਅੱਠ ਜੈਂਟਸ ਹੈ ਮੈਂ ਵੀ ਇਹਨਾਂ ਕ ਸਮੇਂ ਤੋਂ ਕਿ ਥਾਣੇ ਦੀ ਵੀ ਗਤੀ ਕਾਫੀ ਬੜਾ ਬਖਰਾਤਰਾ ਦਾ ਕੇਸ ਹੈ ਨੂੰ ਕਾਫੀ ਟਰੈਕ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ ਹੈ ਬਿਲਕੁਲ ਜੀ ਇੱਥੇ ਥਾਣੇ ਦੀ ਟੀਮ ਲੱਗੀਆਂ ਸੀ ਸਬ ਡਿਵੀਜ਼ਨ ਤੋਂ ਹੋਰ ਵੀ ਅਸੀਂ ਇਹਨਾਂ ਨੂੰ ਹੈਲਪ ਕੀਤੀ ਸੀ ਬਟ ਅਗੇਨ ਐਸ ਐਚਓ ਮਕਬੂਲਪੁਰਾ ਨੇ ਇਹਦੇ ਵਿੱਚ ਬਹੁਤ ਕਰਜ ਔਰ ਸਵਿਫਟ ਰਿਐਕਸ਼ਨ ਕਰਦੇ ਹੋਏ ਇਹਨਾਂ ਨੂੰ ਫੜ ਲਿਆ ਜੀ ਬੜੀਆ ਵੀ ਬਰਾਬਰ ਤੋਂ ਸਹਾਰਾ ਲੈਂਦੇ ਸੀ ਜਾਂ ਕਿਸੇ ਨੂੰ ਡਾਇਰੈਕਟ ਫੋਨ ਕਰਕੇ ਤੁਹਾਨੂੰ ਇਹ ਅਸੀਂ ਤਫ਼ਤੀਸ਼ ਵਿੱਚ ਦੇਖਾਂਗੇ ਵਿਚਾਰਨ ਕੀ ਜੀ ਪਹਿਲਾ ਅਪਰੇਸ਼ਨ ਕਿਹੜਾ ਸੀਗਾ ਕੰਪਲੇਂਟ ਰਿਵੈਲ ਅਸੀਂ ਉਹਰੇ ਅਪਰੇਸ਼ਨ ਕਿੱਥੋਂ ਅੰਜਾਮ ਦਿੱਤਾ ਇਹ ਜਿਵੇਂ ਮੈਂ ਦੱਸਿਆ ਜੀ ਜਸਪਾਲ ਸਿੰਘ ਹੈ ਇਹ ਬਟਾਲੇ ਦੇ ਰਹਿਣ ਵਾਲੇ ਆਲਵਾਸੀ ਟਾਂਡੇ ਦੇ ਰਹਿਣ ਵਾਲੇ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਸਾਡੇ ਨਾਲ ਮੇਰੇ ਨਾਲ ਇੰਝ ਹੋ ਗਿਆ ਉਹ ਉਸ ਤੋਂ ਬਾਅਦ ਅਸੀਂ ਟਰੈਪ ਲਾ ਕੇ ਇਹਨਾਂ ਨੂੰ ਅਪਰੋਚ ਇਹ α1 α1 ਮਾਲ ਦੇ ਨੇੜੇ ਇੱਕ ਕਮਰੇ ਵਿੱਚ ਜਿਸੇ ਕਮਰੇਜ ਹੋਇਆ ਸੀ ਜੀ ਤਾਂ ਕਾਰਨ ਕਿੰਨੇ ਰਿਕਵਰ ਕੀਤੇ ਨੇ ਤਿੰਨ ਕਾਰਜ਼ ਰਿਕਵਰ ਹੋਏ ਸੀ ਜੀ ਹਾਂ ਦਿੱਕੇ ਧੱਟ ਕਰਦੇ ਨੇ ਰਿਸੋਰਸ ਕਰਦੇ ਨੇ ਜੀ ਜਿਹੜੇ ਜੱਟ ਕਰਦੇ ਆ ਬਿਲਕੁਲ ਜੀ ਜਦ ਬੰਦੇ ਦੇ ਆਬਜਕਨੇਬਲ ਫੋਟੋ ਵੀਡੀਓ ਆ ਜਾਂਦੀ ਹੈ ਫਿਰ ਉਹਨੂੰ ਥ੍ਰੈਟ ਵੀ ਕਰਦੇ ਉਸ ਤੋਂ ਐਕਸਟਰੈਕਟ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਦਾ ਇਹੀ ਮੋਡਸ ਆਪਰੇਂਟੀ ਹੈ ਮੈਡਮ ਜਿਸ ਘਮਲੇ ਦੇ ਵਿੱਚ ਖਾਮ ਹੋਇਆ ਉਹ ਘਮਲੇ ਵਾਲਾ ਤੇ ਵੀ ਕਈ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਅਸੀਂ ਪਤਾ ਕਰ ਰਹੇ ਹਾਂ ਕਿਹਦਾ ਹੈ ਜੇ ਕਿਰਾਏ ਤੇ ਲਿਆ ਹੋਇਆ ਤੇ ਕਿਹਨੇ ਲਿਆ ਹੋਇਆ ਸਭ ਤਫਤੀਸ਼ ਤਾਂ ਹੀ ਸਰ ਜੀ ਮੇਰੇ ਇਨਾਂ ਤੇ ਮੈਡਮ ਹੋਰ ਵੀ ਹੋਣਗੇ ਉਹਨਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅਸੀਂ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਾਂਗੇ ਜੀ ਅਸੀਂ ਇਸ ਗੈਂਗ ਵਿੱਚ ਜਿੰਨੇ ਵੀ ਇੰਡੀਵਿਜੂਅਲਸ ਇਨਵੋਲਡ ਐ ਜਿਹੜੇ ਵੀ ਇਹੋ ਜਿਹਾ ਕੰਮ ਕਰਦੇ ਆ ਸਾਰਿਆਂ ਨੂੰ ਫੜਾ